ਹਾਂਜੀ, ਪਹੁੰਚ ਰਹੇ ਆ ਜੀ ਕਲਾਕਾਰ ਗੁਲਾਬ ਸਿੱਧੂ, ਸੁੱਚਾ ਰੰਗੀਲਾ, ਮਨਦੀਪ ਮੈਂਡੀ, ਪੀਰ ਬਾਬਾ ਫਾਲਕ ਸ਼ਾਹ ਦੇ ਡੇਰੇ ਤੇ, ਪਿੰਡ ਬਹਿਕ ਫੱਤੂ ਘੁਰਕੀ। ਹਾਂਜੀ, ਪਹੁੰਚ ਰਹੇ ਆ ਕਲਾਕਾਰ, ਪਹੁੰਚੋ ਹੁੰਮ ਹੁਮਾ ਕੇ ਜੀ।
ਇੱਕ ਮੈਸੇਜ ਹੋਰ ਆਉਣਾ ਜੀ। ਮੈਸੇਜ। ਹੈਲੋ। ਫੋਨ ਬਾਹਰ ਹੀ ਰੱਖੋ, ਦੋ ਤਿੰਨ ਆਉਣੇ ਮੈਸੇਜ।
ਹੈਲੋ।
ਆਧਾਰ ਕਾਰਡ ਨਾਲ ਇਹੋ ਹੀ ਲਿੰਕ ਆ ਨੰਬਰ।
ਜੋ ਕਿ ਇਹਦਾ ਲਾਈਟ 12:30 ਆਉਣੀ ਆ।
ਨੰਬਰ ਵੇਖੀ, ਇਹੋ ਹੀ ਲਿੰਕ ਆ।
ਦੱਸੋ ਵੀ ਫਿਰ, ਕਿਵੇਂ ਫਿਰ ਕੱਲ੍ਹ ਨੂੰ ਜਾ ਰਹੇ ਤੁਸੀਂ ਵੀ? ਹਾਂ। ਰਜਿੰਦਰ ਜਾਏਗਾ?
ਜਾਵਾਂਗੇ ਜੀ, ਜਾਵਾਂਗੇ।
ਕਿ ਫਿਰ ਸਬਸਕ੍ਰਾਈਬ ਕਰਦਾ।
ਜਾਵਾਂਗੇ, ਜਾਵਾਂਗੇ। ਇਹ 500 ਵਾਲਾ। ਨਹੀਂ, ਇਹ ਨੰਬਰ ਨਹੀਂ। 500 ਵਾਲਾ ਨੰਬਰ ਕਿਹੜਾ? ਹੈਂ? ਉਹਨੂੰ ਫੋਨ ਲਾਓ, ਉਹਨੂੰ ਪੁੱਛੋ OTP। ਬੰਦ ਆ। ਫਿਰ ਨੰਬਰ ਨਹੀਂ ਕਰਾਉਣਾ ਪੈਣਾ ਪਹਿਲਾਂ ਤੁਹਾਨੂੰ। ਇੱਕ ਮਿੰਟ ਰੁਕੋ, ਇਹਦੇ ਤੇ ਅੰਗੂਠਾ ਲਵਾ ਕੇ ਵੇਖ ਲਈਏ।
ਆ ਜਾਓ ਜੀ, ਆ ਜਾਓ, ਪਹੁੰਚ ਰਹੇ ਕਲਾਕਾਰ।
ਇਹਦੇ ਤੇ ਅੰਗੂਠਾ ਲਾ ਕੇ ਜੇ ਹੋ ਗਈ ਐਂਟਰੀ ਤੇ, ਇਹਦੇ ਤੇ।
ਸੁੱਚਾ ਰੰਗੀਲਾ, ਮਨਦੀਪ ਮੈਂਡੀ ਤੇ ਬਾਈ ਗੁਲਾਬ ਸਿੱਧੂ ਕੱਲ੍ਹ ਨੂੰ ਠੀਕ 12 ਵਜੇ ਲੱਗਣਗੇ। ਪਹਿਲਾਂ ਬਾਈ ਸੁੱਚਾ ਰੰਗੀਲਾ ਤੇ ਮਨਦੀਪ ਮੈਂਡੀ, 3 ਵਜੇ ਲੱਗੂਗਾ ਜੀ ਗੁਲਾਬ ਸਿੱਧੂ। ਪੀਰ ਬਾਬਾ ਫਾਲਕ ਸ਼ਾਹ ਦੇ ਡੇਰੇ ਤੇ, ਪਿੰਡ ਬਹਿਕ ਫੱਤੂ ਘੁਰਕੀ ਪਹੁੰਚ ਰਹੇ ਕਲਾਕਾਰ।
ਨਹੀਂ ਤੇ ਨੰਬਰ ਚੇਂਜ ਕਰਾਉਣਾ ਪੈਣਾ ਜੇ ਤੇ ਬਾਹਰ ਜਗ੍ਹਾ। ਪਿੱਪਲ ਸਿੰਘ ਭਾਗ ਸਿੰਘ।
ਆਓ ਤੇ ਮੇਲੇ ਦਾ ਮਾਣੋ ਆਨੰਦ ਤੇ ਕਲਾਕਾਰ ਸੁਣੋ।
ਪਰ ਅਸੀਂ ਵੀ ਪਹੁੰਚ ਰਹੇ ਹਾਂ।
ਫੋਲੋ ਕਰੋ। ਪਿੱਛੇ ਹੋ ਜਾਓ ਥੋੜ੍ਹਾ ਜਿਹਾ। ਸਿੱਧੇ, ਹਾਂ, ਬੈਠੋ ਨਾ, ਪਿੱਛੇ ਹੋ ਜਾਓ।
ਇਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬਹੁਤ ਬਹੁਤ ਧੰਨਵਾਦ ਹੋਊਗਾ ਤੁਹਾਡਾ।
ਪਿੱਪਲ ਸਿੰਘ ਭਾਗ ਸਿੰਘ, ਬਸਤੀ ਗਾਮੇ ਵਾਲੀ, ਦਾਖਲੀ ਬਹਿ ਗੁੱਜਰਾਂ।
ਅਰਜਨ ਕੁਮਾਰ ਰੋਲ ਗਿਆ ਜੀ।
ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੁਸੀਂ ਜਿਹੜਾ ਫੜਦੇ ਹੋ, ਉਹ ਵੀ ਕਰ ਦਿਓ। ਹਾਂਜੀ ਜੀ, ਆ ਜਾਓ, ਆ ਜਾਓ।
ਇੱਕ ਕਹਿੰਦਾ, ਭਾਜੀ ਤੁਸੀਂ ਕਿਤੇ ਹੱਥ ਵੀ ਲਿਆ, ਸਾਈਨ ਕਰ ਲਿਓ।
ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਅਸਲੀ ਲਿਆਉਣੇ ਪੈਨ ਕਾਰਡ ਵੀ।
ਪੂੜੀਆਂ, ਛੋਲੇ, ਜਲੇਬੀਆਂ, ਠੰਡੇ ਮਿੱਠੇ ਜਲ ਦੀਆਂ ਛਬੀਲਾਂ ਚੱਲਣਗੀਆਂ। ਪੱਖਿਆਂ ਦਾ ਪ੍ਰਬੰਧ ਹੋਊਗਾ। ਗੁਲਾਬ ਸਿੱਧੂ ਤਗੜੇ ਕਲਾਕਾਰ ਪਹੁੰਚ ਰਹੇ ਆ ਕੱਲ੍ਹ।
ਦੂਸਰਾ ਉਹ ਕੋਈ ਨਾ, ਜੇ ਤਾਂ ਲਿਖਿਆ ਹੋਇਆ ਹੈਗਾ।
ਹਾਂਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਜਦੋਂ ਜਮ੍ਹਾਂ ਕਰਾਉਣਾ ਇਹ ਨਾਲ।
ਫੋਟੋ ਕਾਪੀ ਤਾਂ ਨਾਲ ਕਰਕੇ ਲਾ ਲਈ ਆਧਾਰ ਕਾਰਡ ਦੀ ਤੇ ਇੱਕ ਲਾਇਸੈਂਸ ਦੀ ਇੱਕ ਜਿਹੜੀ ਜਮ੍ਹਾਂ ਕਰਾਈ।
754। ਇਹ ਹੋਰ ਆ ਵੀ।
ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਵੀਰ ਜੀ, ਚੈਨਲ ਨੂੰ ਸਬਸਕ੍ਰਾਈਬ। ਪਹੁੰਚ ਰਹੇ ਕਲਾਕਾਰ ਗੁਲਾਬ ਸਿੱਧੂ, ਸੁੱਚਾ ਰੰਗੀਲਾ, ਮਨਦੀਪ ਮੈਂਡੀ। 12 ਵਜੇ ਲੱਗੂਗਾ ਮਨਦੀਪ ਮੈਂਡੀ ਤੇ ਸੁੱਚਾ ਰੰਗੀਲਾ, 3 ਵਜੇ ਬਾਈ ਗੁਲਾਬ ਸਿੱਧੂ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ।
4600 ਰੁਪਈਆ ਹੋਇਆ।
ਠੀਕ ਆ ਜੀ। ਵੀਡੀਓ ਨੂੰ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ।
تسیں کی لکھی جاندے آ؟ ایہہ کی؟
4600۔
کمنٹ چاہیدے۔
4600۔
کیہڑا اے؟
ٹھیک اے، ٹھیک اے، دھنواد جی، دھنواد جی، دھنواد۔
اگوں ناں دسنا، اوہناں نے پچھیا وا کیہڑا سانگ گلاب سدھو دا نواں۔
تسیں اوہ پائی جاندے۔
ناں نہیں، کل نوں تے لائیو سن لئیں آ کے اوتھے۔
ہاں، کل نوں سن جانا۔
نالے سرچ کرن والے کل نوں دسیں کیہڑا نواں آیا، اوتھے ای سناں گے آپاں۔ سکیل دئیں۔
ہاں جی جی، جیہڑے توں افیکٹ لا کے پاؤندا نا، اوہ نئیں مینوں دسدا کیویں پاؤندا۔
کیہڑے
میں تینوں وکھاؤندا تیری ویڈیو کڈھ کے۔
نہیں تے ایہہ کل نوں موسم وی ودھیا ہونا، گرمی گرمی والا چکر نہیں اے اوتھے۔
نہیں، مینہ آؤندا ہوندا میلے تے۔
ہوا ہوا۔ مینہ وی آ جاندا۔
پکا مینہ۔
گرمی توں ڈرن دی نہیں لوڑ۔
پر آپاں پہنچ نہیں رہے۔ آپاں تہانوں سجھاؤ دے رہے آں وی پہنچو، آپاں نہیں پہنچ رہے کیونکہ اسیں کل نوں ایہہ منڈا تہانوں دوجے پیج توں لائیو وی چلاؤگا کل نوں۔
لائیو وکھا داں گے نا۔
کی اپنے پیج دا ناں دسو ویر جی، کی اے؟
تجندر مکھو۔
تجندر مکھو، اوہ پیج توں لائیو چلوگا کل نوں۔ گلاب سدھو، مینڈی تے سچا رنگیلا، ایہناں دے لائیو کل نوں تجندر مکھو دے پیج توں لائیو چلوگا تے ویکھن لئی مانیو آنند۔
اوہدا ساتھ دین گے ببن بیکاں۔
تے کیونکہ کل نوں میں کتے ہور جا رہیا، اپنے توں نہیں پہنچیا
ایہدا وی دھنواد کر، بےانت سنگھ آ رہے نیں، کوئی جانکاری دس۔ میسج آیا۔
کی؟
میسج آیا مینوں۔
آ لو، اک ووٹر کارڈ لے آؤ، اک ہور تہاڈا اپلائی کر دیندے کارڈ۔
ایہہ ہیلو بائی جی۔
ہنے لے آؤ بھاویں۔
کی لکھیا ہیلو بائی دا؟
ہاں جی، ہیلو بائی۔
ہاں جی۔
ویر جی، کی حال اے؟
ودھیا جی، بہت بہت ودھیا۔ تسیں دسو کی حال چال آ؟ چینل نوں سبسکرائب کر لیو۔ بہت بہت دھنواد تہاڈا۔ بےانت سنگھ جی، بہت ودھیا، تسیں دسو؟ آپاں بہت ودھیا، ٹھیک ٹھاک۔ مانیو کل نوں میلے دا آنند۔
پہلاں توں بعد چ۔
ہاں جی، ہاں جی، ہاں جی۔ میں کہیا اوہ کارڈ اپلائی کر داں گے نا، کارڈ اپلائی کر داں گے۔
نہیں، اوتھوں کرا کے آ کے تحصیلدار کول جاواں۔ ہاں، اوہدے بعد چ فیس دا۔
اس توں بعد
ہن اوتھوں کراواں پہلاں، ایتھوں میں کل۔
ایہہ سانبھ کے رکھ لیو تے ایہہ رکھ لیو سانبھ کے۔
فیس آ گئی؟
ایہہ ہن
ਨਹੀਂ, ਜਦੋਂ ਜਮ੍ਹਾਂ ਕਰਾਉਣੀ ਉਦੋਂ ਰੱਖੀ ਹੋਣੀ ਚਾਹੀਦੀ ਫਾਈਲ ਤੇ ਕੋਲ।
ਕਿੰਨੇ ਲੈਣੇ?
ਇਹ ਤੁਹਾਡੇ ਕੋਲ।
ਹਾਂ, ਆਹ ਵੀਰ ਚਲਾਊਗਾ ਜੀ ਕੱਲ੍ਹ ਨੂੰ ਲਾਈਵ ਉੱਥੇ, ਤੇਜਿੰਦਰ ਮਖੂ ਦਾ ਪੇਜ ਹੋਊਗਾ, ਉਹ ਲਾਈਵ ਤੋਂ ਮਾਰਿਓ ਆਨੰਦ।
ਹੋਰ ਕੀ ਹਾਲ ਚਾਲ ਦੋਸਤੋ? ਕਿੰਨੇ?
ਦੇ ਦੇ ਜਿੰਨੇ ਹੈਗੇ ਆ।
4500।
ਚੱਲ 45, 1000 ਹੋਰ ਕਰ ਦੇ।
45 ਹੋ ਜਾਣਾ ਵਾ।
1000 ਹੋਰ।
ਰੁਕ ਜਾ। ਆਧਾਰ ਕਾਰਡ ਦਿਓ।
ਇੱਕ ਨਾਲ ਰੁਪਇਆ ਪਿਆ ਲੱਗਣਾ, ਉਹ ਉੱਥੇ ਲਾ ਦਾਂਗੇ ਬਾਅਦ 'ਚ ਜਦੋਂ ਜਮ੍ਹਾਂ ਕਰਾਉਣਾ 60 ਸਾਲ ਤੋਂ।
ਗਰਮੀ ਤੋਂ ਮਿਲੂਗੀ ਰਾਹਤ, ਕਿਉਂਕਿ ਕੱਲ੍ਹ ਮੀਂਹ ਦੀ ਸੰਭਾਵਨਾ ਪੂਰੀ ਅੱਜ ਵੀ ਬਣੀ ਪਈ ਹੈ ਤੇ ਕੱਲ੍ਹ ਨੂੰ ਸ਼ਾਇਦ ਮੀਂਹ ਆ ਜਾਏ, ਹੋ ਸਕਦਾ ਅੱਜ ਹੀ ਆ ਜਾਏ, ਠੰਡ
ਨਹੀਂ, ਉਹ ਕੱਲ੍ਹ ਹੀ ਕਰ ਦਾਂਗੇ ਜਦੋਂ
ਗਰਮੀ ਤੋਂ ਮਿਲੂਗੀ ਰਾਹਤ ਤੇ ਪਹੁੰਚੋ।
ਕਰ ਦਾਂਗੇ, ਕਿਉਂਕਿ ਆਪਾਂ ਨੂੰ
ਕਲਾਕਾਰ ਵੇਖਣ ਵਾਸਤੇ ਗੁਲਾਬ ਸੰਧੂ, ਗੁਲਾਬ ਸੰਧੂ ਪਹੁੰਚ ਰਹੇ ਆ।
ਹਾਂਜੀ।
ਬੰਦ ਨਾ ਕਰੀਂ ਯਾਰ, ਐਂਟਰੀ ਕਰਕੇ ਆਉਣਾ ਵਾ, ਬੰਦ ਨਾ ਕਰੀਂ।
ਹੋ ਗਿਆ ਤਾਂ ਇਹ ਕੱਲ੍ਹ ਕਰਾ ਕੇ ਫਿਰ ਇੱਥੇ ਨਾ ਪਹਿਲਾਂ।
ਇਹ ਇੱਥੇ ਤਹਿਸੀਲਦਾਰ ਕੋਲ ਤੇ ਉੱਥੋਂ ਮਾਰਕ ਹੋ ਗਈ ਫਾਈਲ।
ਉੱਥੋਂ ਕਰਾ ਕੇ ਬਾਅਦ ਚ।
ਫਿਰ ਇੱਥੇ ਕਰਨੀ ਸੀ, ਤਹਿਸੀਲਦਾਰ ਕੋਲੋਂ ਵੀ ਕਰਾਉਣੀ ਹੈ।
ਉੱਥੋਂ ਕਰਾ ਕੇ
ਕੋਲੋਂ ਕਰਾਇਓ, ਫਿਰ ਤਹਿਸੀਲਦਾਰ ਕੋਲ ਕਰਾ ਕੇ ਫਿਰ ਚੱਲ ਜਮ੍ਹਾਂ ਹੋਣੀ। ਆਧਾਰ ਕਾਰਡ, ਪੈਨ ਕਾਰਡ ਤੇ ਤਿੰਨੇ ਅਸਲੀ ਲੈ।
ਸਾਰਾ ਉਹਦੇ ਨਾਲ।
ਵੋਟਰ ਕਾਰਡ ਵੀ ਲੈ।
ਹਾਂਜੀ, ਆ ਜਾਓ, ਜੁੜ ਜਾਓ, ਜੁੜ ਜਾਓ।
ਗੁਰਲਾਲ ਨੂੰ ਕਰੋ, ਗੁਰਲਾਲ ਕੀ ਕਰਦਾ, ਗੁਰਲਾਲ ਕੀ ਕਰਦਾ?
ਕਿੰਨਾ ਟਾਈਮ ਲਾਏਗਾ?
ਇਹਨਾਂ ਕੋਲ 100 ਸਰਟੀਫਿਕੇਟ ਵਾ ਤੇ ਲੈਮੀਨੇਸ਼ਨ ਤੇ 10 ਆ ਜਾਂਦੇ 140, ਠੀਕ ਹੈ, ਸਾਰੇ ਉੱਥੇ ਹੀ।
ਬਲਜੀਤ ਨੂੰ ਫੋਨ ਲਾ। ਉਹ ਕਹ ਲਾਈਵ ਚੱਲਦਾ, ਕਮੈਂਟ ਕਰੋ। ਨਾਲੇ ਪੁੱਛ ਉਹਨੂੰ ਕੀ ਆਂਹਦਾ।
ਡਾਕਖਾਨਾ ਮੱਧੂ ਵਾਲੀ ਵਾਲਾ ਨਾ, ਡਾਕਖਾਨਾ।
ਗੁਲਾਬ ਸਿੱਧੂ, ਗੁਲਾਬ ਸਿੱਧੂ ਪਹੁੰਚ ਰਿਹਾ ਜੀ ਕੱਲ੍ਹ ਨੂੰ। ਗੁਲਾਬ ਸਿੱਧੂ 3 ਵਜੇ, 3 ਵਜੇ।
ਆਹ ਡਿਟੇਲ ਚੈੱਕ ਕਰੋ ਸਕਰੀਨ ਤੇ। ਆਹ ਜਵਾਕ ਦਾ ਨਾਂ ਜੇ, ਆਹ ਫਾਦਰ ਨੇਮ ਆ, ਪਿੰਡ ਦਾ ਨਾਂ।
ਹਾਂਜੀ।
ਗਾਲਾਂ ਘੱਟ ਬਹੁਤ ਆ।
ਆ ਗਈ ਨਾ।
ਆਬਜੈਕਸ਼ਨ।
ਉਹ ਕਹਿੰਦਾ ਸਰਦਾਰ ਜੀ ਇੱਕ ਵਾਰੀ ਬੋਲ ਹੀ ਲਿਆ ਵਾ, ਹੁਣ ਵਾਰ ਵਾਰ
ਅੱਗੇ ਕਰਾਈ ਚੈੱਕ?
ਪੜ੍ਹ ਲਓ ਅੱਖਰ, ਮੈਂ ਬਾਕੀ ਸੇਵ ਕਰੀ।
ਇੱਕੋ ਹੀ ਲਵਾ ਸਾਰੇ ਫਾਰਮ।
ਆ ਤੂੰ ਇੱਕ ਗੱਲ ਨੁੱਤੀ ਪੀ ਜਾਂਦਾ ਹੁਣ।
ਜਾਣਕਾਰੀ ਪਹੁੰਚਾਉਣੀ ਆਪਾਂ ਤਾਂ।
ਯਾਰ।
ਰੁਕ ਜਾ, ਆ ਲੈਂਦੇ ਕੋਈ।
5000 ਰੁਪਏ ਦੇ।
500।
500, 500 ਹੋਰ ਕਰੀ ਵੀਰ। 500 ਤੂੰ ਕਰ।
ਜ਼ਿਆਦਾ ਨਾ ਕਰ ਦਿਓ।
ਮੇਰੇ ਕੋਲ 165 ਰੁਪਏ ਦੀ ਫੀਸ ਬਣੀ ਆ।
200 ਹੋ ਗਈ ਕਰਕੇ ਗਿਆ। ਉਹ ਫਾਈਲ ਆ, ਉਹ ਲੈ ਲੈ ਤੂੰ।
ਹਾਂ।
ਤੂੰ ਹਾਂ, ਰੁਕ ਜਾ, ਕਰਾ ਲਈਏ। 500 ਹੋਰ ਕਰ।
ਇੱਕ ਮਿੰਟ ਵੀਰੇ, ਕੰਪਿਊਟਰ ਹੀ ਚੱਲਣ ਦਿਆ ਇਹਦੇ ਤੇ।
ਹੈਂ? ਇਹਨੇ 500 ਹੋਰ ਕਰਨਾ, ਰੁਕ ਕੇ ਕਰਾ ਲਈਏ ਤੇ ਫਿਰ।
ਤੇ ਮਤਲਬ ਕਿ ਤੂੰ ਆਪਦੇ ਪੱਲਿਓਂ ਦਿੱਤਾ 500?
ਨਹੀਂ, ਇਹ ਤਾਂ ਫੀਸ।
ਵਧੀਆ ਜੀ, ਵਧੀਆ।
ਕਰਾ ਲਾ ਇਹਦੇ ਤੋਂ।
ਠੀਕ ਠਾਕ, ਤੁਸੀਂ ਦੱਸੋ?
ਉਸੇ ਦੀ।
ਤੇ ਜਿਹੜੇ ਤੂੰ ਸੱਚ।
ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਆਪਣਾ ਜਿਹੜਾ 900 ਆ, ਗੱਲ ਸੁਣ, ਆਪਣਾ 900 ਉਹ ਵੀ ਕਰਾ ਲਾ ਇੱਥੇ।
ਕਿਹੜਾ?
ਜਿਹੜਾ ਆਂਟੀ ਵਾਲਾ, ਜਿਹੜਾ ਤੇਰੇ ਵਾਲਾ ਵਾ।
ਉਹ ਤੇ ਮੇਰੇ ਕੋਲ ਹੀ ਆ।
ਤੂੰ ਦੇ ਦੀਂ ਨਾ।
ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਕੈਸ਼ ਕਿੱਥੇ ਹੈਗਾ?
ਫਿਰ ਇਹ ਇੱਕ ਵਾਰੀ ਇਹਨੂੰ ਹੋਲਡ ਤੇ ਰੱਖ, ਆਹੋ। ਜ਼ਿਆਦਾ ਨਾ ਕਰਾ ਲਈ।
ਕਿੰਨੇ ਕਰਦੇ ਆ? ਕੋਈ ਨਹੀਂ ਕੀਤਾ ਮੈਂ ਤਾਂ।
ਦੱਸ ਦੀਂ ਨਾ, ਦੱਸ ਕੇ ਕਰੀਂ ਜਦੋਂ।
ਹਾਂ, ਇੱਕ ਵਾਰੀ 4500 ਕਰ ਦੇ।
ਪੰਜ ਹੋ ਗਿਆ।
ਪੰਜ ਮੇਰੇ ਕੋਲ, 500 ਤੇਰੇ ਤੋਂ ਬਾਅਦ ਚ ਕਰਾ ਦੇ।
ਪੰਜ ਕਰਦਾ।
4500 ਕਰ ਦੇ ਇੱਕ ਵਾਰੀ।
4500 ਕਰਨਾ।
ਹਾਂ, ਵਾਧਾ ਘਾਟਾ ਫੇਰ ਕਰਾਂਗੇ ਨਾ, ਹੋਵੇ ਸਾਡੀ ਕੋਲੋਂ ਜ਼ਿਆਦਾ ਕਰੇ।
ਹਰੀ ਸਿੰਘ ਨਲੂਆ ਤੋਂ।
ਆ ਲਾਈਂ, ਆਪਦੀਆਂ ਅੱਖਾਂ ਨੂੰ। ਆ ਰੱਖ ਦੇ। ਜਵਾਕ ਦੀ ਫੋਟੋ ਇੱਧਰਲੇ ਬੰਨੇ ਨੂੰ ਕਰ ਜਵਾਕ।
ਹਜੇ ਨਹੀਂ ਬਣੀ, ਪੈਂਡਿੰਗ।
ਉਹ ਕਹਿੰਦਾ ਹਰੀ ਸਿੰਘ ਨਲੂਆ ਨੂੰ ਜਾਣਦੇ ਬਾਈ?
ਬਣੀ ਨਹੀਂ ਹਜੇ, ਪੈਂਡਿੰਗ ਹੀ ਪਈ ਹੈ।
ਹਰੀ ਸਿੰਘ ਨਲੂਆ।
ਆਹ ਦੇਖ।
ਹਾਂਜੀ, ਹਰੀ ਸਿੰਘ ਨਲੂਆ ਦਾ।
ਉਹ ਤਾਂ ਸਿੱਖ ਕੌਮ ਦਾ ਬਲਵਾਨ ਹੀਰਾ ਸੀ ਹਰੀ ਸਿੰਘ ਨਲੂਆ। ਉਹਨੇ ਸ਼ੇਰ ਦਾ ਜਬਾੜਾ ਪਾੜਤਾ ਸੀ ਇੱਥੋਂ ਐਂ ਕਰਕੇ।
ਹਾਂ, ਪਾਣੀ ਨੂੰ ਬੁਖਾਰ ਚੜ੍ਹ ਜਾਂਦਾ ਕਿਸੇ ਦਾ ਨਾਂ ਸੁਣ ਕੇ।
ਹਾਂ।
ਅੱਗੇ ਇੱਕ ਵਾਰੀ ਲੱਗੀ ਇੰਜੈਕਸ਼ਨ, ਉਦੋਂ ਦਾ।
ਬਹੁਤ ਤਗੜਾ ਯੋਧਾ ਸੀ ਹਰੀ ਸਿੰਘ ਨਲੂਆ।
ਪਾਸ ਹੀ ਨਹੀਂ ਕੀਤੀ, ਪੈਂਡਿੰਗ ਹੀ ਪਈ ਬਸ ਕਾਪੀ।
ਇੱਥੇ ਅੰਗੂਠਾ ਲਾਓ।
ਤੇ ਕੀੜੇ ਪੈਂਦਾ ਲੇਬਰ ਇੰਸਪੈਕਟਰ, ਜਾ ਉੱਥੋਂ ਪਤਾ ਕਰ ਲਿਓ।
ਇੱਥੋਂ ਫੜ ਕੇ ਬੋਲਦੇ।
ਮੋਬਾਈਲ ਨੰਬਰ ਕਿਹੜਾ ਕਰਨਾ?
771004।
ਫੋਨ ਆ ਗਿਆ। ਹਰੀ ਸਿੰਘ ਨਲੂਆ ਮਹਾਰਾਜਾ ਰਣਜੀਤ ਸਿੰਘ ਦੀ ਸੈਨਾ ਦਾ ਸਭ ਤੋਂ ਮੇਨ ਬੰਦਾ ਤੇ ਜਰਬਾਨਾ ਯੋਧਾ ਸੀ।
ਹੈਲੋ। ਹੈਲੋ।
ਚਲੋ ਜੀ, ਧੰਨਵਾਦ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ ਤੁਹਾਡਾ।